ਸਤਿ ਸ੍ਰੀ ਅਕਾਲ ਜੀ। Navi purani sanjh ਵਿੱਚ ਤੁਹਾਡਾ ਸਭ ਦਾ ਸਵਾਗਤ ਹੈ ਜੀ। ਆਓ ਅੱਜ ਆਪਾਂ ਵਿਪਿੰਗ ਕਰੀਮ ਤੋਂ ਮਿਲਕ ਮੇਡ ਜਾਂ ਕੰਡੈਂਸ ਮਿਲਕ ਬਣਾਈਏ। ਲਓ ਜੀ, ਆਪਾਂ ਵਿਪਿੰਗ ਕਰੀਮ ਲੈ ਲਈ ਆ ਤੇ ਨਾਲ ਮਿਸ਼ਰੀ ਲੈ ਲਈ ਆ। ਆਪਾਂ ਇਹਨਾਂ ਦੋਨਾਂ ਤੋਂ ਤਿਆਰ ਕਰਦੇ ਆ ਕੰਡੈਂਸ ਮਿਲਕ, ਤੇ ਦੁੱਧ ਤੋਂ ਵੀ ਤਿਆਰ ਹੋ ਜਾਂਦਾ ਵਾ। ਫਿਰ ਆਪਾਂ ਇਸ ਤੋਂ ਪਹਿਲਾਂ ਆਪਾਂ ਵਿਪਿੰਗ ਕਰੀਮ ਤੋਂ ਤਿਆਰ ਕਰ ਲਈਏ ਤੇ ਫਿਰ ਉਸ ਤੋਂ ਅੱਗੇ ਆਪਾਂ ਦੁੱਧ ਤੋਂ ਤਿਆਰ ਕਰਾਂਗੇ। ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਵਿਪਿੰਗ ਕਰੀਮ ਤੋਂ ਜਦੋਂ ਆਪਾਂ ਕੰਡੈਂਸ ਮਿਲਕ ਤਿਆਰ ਕਰਨਾ ਤੇ ਸਿਰਫ ਦੋ ਚੀਜ਼ਾਂ ਦੀ ਜ਼ਰੂਰਤ ਪੈਂਦੀ ਆ। ਇੱਕ ਵਿਪਿੰਗ ਕਰੀਮ ਦਾ ਪੈਕ, ਵੀ ਤੁਸੀਂ 1 ਲੀਟਰ ਦੀ ਲਿਆਓ, 2 ਲੀਟਰ, ਜਿੰਨੇ ਵੀ ਤੁਸੀਂ ਬਣਾਉਣੀ ਆ, ਇਹਨੂੰ ਤੁਸੀਂ ਬਣਾ ਕੇ ਰੱਖ ਸਕਦੇ ਆ। ਤੇ ਇੱਕ ਆਪਾਂ ਨੂੰ ਮਿਸ਼ਰੀ ਚਾਹੀਦੀ ਆ ਧਾਗੇ ਵਾਲੀ। ਜੇ ਤੁਹਾਡੇ ਕੋਲ ਧਾਗੇ ਵਾਲੀ ਮਿਸ਼ਰੀ ਨਹੀਂ ਹੈਗੀ ਤਾਂ ਕਲਰ ਦਾ ਫਰਕ ਥੋੜ੍ਹਾ ਜਿਹਾ ਜ਼ਰੂਰ ਪਊਗਾ, ਤੇ ਤੁਸੀਂ ਸ਼ੱਕਰ ਵੀ ਵਰਤ ਸਕਦੇ ਆ ਇਹਦੇ ਵਿੱਚ, ਜਾਂ ਚੀਨੀ ਵੀ ਵਰਤ ਸਕਦੇ ਆ। ਚੀਨੀ ਵਰਤ ਲਓਗੇ ਤਾਂ ਫਿਰ ਸੇਮ ਕਲਰ ਹੀ ਆਊਗਾ ਜਿੱਦਾਂ ਮਿਸ਼ਰੀ ਦਾ ਆਉਂਦਾ ਵਾ। ਲਓ ਜੀ, ਹੁਣ ਆਪਾਂ ਇਹਨੂੰ ਵਿਪਿੰਗ ਕਰੀਮ ਨੂੰ ਰੱਖਦੇ ਹਾਂ ਗੈਸ ਤੇ। ਇੱਧਰ ਆਪਾਂ ਫਰਾਈ ਪੈਨ ਲੈ ਲਿਆ ਜੀ, ਗੈਸ ਔਨ ਕਰ ਲਏ ਤੇ ਆਪਾਂ ਵਿਪਿੰਗ ਕਰੀਮ ਨੂੰ ਇਹਦੇ ਵਿੱਚ ਪਾਉਂਦੇ ਆ। ਅਸੀਂ ਵਿਪਿੰਗ ਕਰੀਮ ਵਿੱਚ ਪਾ ਦਿੱਤੀ ਆ ਤੇ ਹੁਣ ਇਹਨੂੰ ਆਪਾਂ ਜਦੋਂ ਵਿਪਿੰਗ ਕਰੀਮ ਨੂੰ ਅੱਧੀ ਰਹਿ ਜਾਣੀ ਆ, ਮੈਂ ਕਿਹਾ ਜਿੱਦਾਂ ਆਪਾਂ ਖੋਏ ਦੀ ਤਰ੍ਹਾਂ ਬਣਾਉਣਾ ਵਾ, ਵੀ ਜਦੋਂ ਇਹ ਅੱਧਾ ਰਹਿ ਗਿਆ, ਪੂਰਾ ਖੋਆ ਨਹੀਂ ਬਣਾਉਣਾਗਾ, ਜਿੱਦਾਂ ਲਿਕੁਇਡ ਜਿਹਾ ਰਹਿ ਜਾਂਦਾ, ਜਿੱਦਾਂ ਰਾਬੜੀ ਟਾਈਪ ਦੇ, ਉਸ ਤਰ੍ਹਾਂ ਦਾ ਰੱਖਣਾ ਵਾ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਮਿਸ਼ਰੀ ਪਾਉਣੀ ਆ। ਜਿੰਨਾ ਚਿਰ ਆਪਣਾ ਇਹ ਬਣਦਾ ਵਾ, ਆਪਾਂ ਓਨਾ ਚਿਰ ਮਿਸ਼ਰੀ ਕੁੱਟ ਕੇ ਰੱਖ ਲੈਂਦੇ ਆ, ਕਿਉਂਕਿ ਮਿਸ਼ਰੀ ਦੇ ਵਿੱਚ ਨਾ ਧਾਗਾ ਹੁੰਦਾ ਵਾ ਤੇ ਇਹ ਕੱਢਣਾ ਵੀ ਜ਼ਰੂਰੀ ਹੁੰਦਾ, ਤਾਂ ਕਿ ਆਪਾਂ ਕੰਡੈਂਸ ਮਿਲਕ ਕਈ ਵਾਰੀ ਆਪਾਂ ਆਈਸਕ੍ਰੀਮ ਵਿੱਚ ਪਾਉਂਦੇ ਆ ਜਾਂ ਕਿਸੇ ਪਿੰਨੀਆਂ ਵਿੱਚ ਪਾਉਂਦੇ ਆ ਜਾਂ ਗਜਰੇਲੇ ਵਗੈਰਾ 'ਚ ਜਾਂ ਖੀਰ 'ਚ, ਕਿਸੇ ਚੀਜ਼ 'ਚ ਵੀ ਪਾਉਂਦੇ, ਫਿਰ ਧਾਗਾ ਅੰਦਰ ਚਲਾ ਜਾਂਦਾ। ਇਸ ਕਰਕੇ ਇਹਦਾ ਧਾਗਾ ਕੱਢਣਾ ਵੀ ਬਹੁਤ ਜ਼ਰੂਰੀ ਆ, ਕਿਉਂਕਿ ਉੱਦਾਂ ਤਾਂ ਦੁੱਧ ਦੇ ਵਿੱਚ ਇਹਨੇ ਮੈਲਟ ਹੋ ਜਾਣਾ, ਪਰ ਇਹਨੂੰ ਕੁੱਟਣਾ ਇਸ ਕਰਕੇ ਜ਼ਰੂਰੀ ਹੈ ਤਾਂ ਕਿ ਇਹਦਾ ਧਾਗਾ ਕੱਢਣਾ ਹੁੰਦਾ ਵਾ। ਤੁਸੀਂ 1 ਲੀਟਰ ਵਿਪਿੰਗ ਕਰੀਮ ਦੇ ਵਿੱਚ 250 ਗ੍ਰਾਮ ਮਿਸ਼ਰੀ ਪਾਇਓ। ਜੇ ਚੀਨੀ ਪਾਉਣੀ ਉਹ ਵੀ 250 ਗ੍ਰਾਮ ਹੀ ਪਾਇਓ, ਤੇ ਜੇ ਮਿਸ਼ਰੀ ਪਾਉਣੀ ਉਹ ਵੀ 250 ਗ੍ਰਾਮ ਪਾਇਓ। ਜੇ ਇੱਦਾਂ ਦੇ ਧਾਗੇ ਹੁੰਦੇ ਆ, ਆਪਾਂ ਇਹ ਧਾਗਾ ਕੱਢ ਦਿੱਤਾ ਤੇ ਆਪਾਂ ਆਪਣੀ ਸਾਰੀ ਮਿਸ਼ਰੀ ਨੂੰ ਕੁੱਟ ਕੇ ਰੱਖ ਲੈਂਦੇ ਆ। ਬਹੁਤੀ ਬਰੀਕ ਕਰਨ ਦੀ ਲੋੜ ਨਹੀਂ, ਮਤਲਬ ਮੋਟੀ ਮੋਟੀ, ਬਸ ਸਿਰਫ ਇੱਕ ਧਾਗਾ ਹੀ ਕੱਢਣਾ ਇਹਦੇ ਵਿੱਚੋਂ। ਆਪਾਂ ਜਦੋਂ ਵੀ ਆਪਾਂ ਗਰਮੀਆਂ ਦੇ ਵਿੱਚ ਆਈਸਕ੍ਰੀਮ ਵਗੈਰਾ ਬਣਾਉਂਦੇ ਆ ਜਾਂ ਕੁਛ ਵੀ ਕਰਦੇ ਆ, ਮਿਸ਼ਰੀ ਠੰਡੀ ਹੁੰਦੀ ਆ, ਇਸ ਕਰਕੇ ਆਪਾਂ ਇਹਦੀ ਵਰਤੋਂ ਕਰਦੇ ਆ। ਲਓ ਜੀ, ਅਸੀਂ ਮਿਸ਼ਰੀ ਚੋਂ ਧਾਗੇ ਕੱਢ ਦਿੱਤੇ ਆ ਤੇ ਹੁਣ ਆਪਾਂ ਦੁੱਧ ਨੂੰ ਹਿਲਾਉਂਦੇ ਆ, ਕਿਉਂਕਿ ਇਹ ਵਿਪਿੰਗ ਕਰੀਮ ਥੋੜ੍ਹੀ ਜਿਹੀ ਗਾੜ੍ਹੀ ਹੁੰਦੀ ਆ, ਜਿੱਦਾਂ ਆਪਣੇ ਇੰਡੀਆ ਵਿੱਚ ਮਲਾਈ ਹੁੰਦੀ ਆ, ਉਸੇ ਚੀਜ਼ ਨੂੰ ਕਹਿ ਲਓ ਵਿਪਿੰਗ ਕਰੀਮ। ਮਲਾਈ ਨੂੰ ਮਲ ਕੇ ਥੋੜ੍ਹਾ ਜਿਹਾ ਤੁਸੀਂ ਉਹਨੂੰ ਫੈਂਟ ਲਓ, ਫਿਰ ਉਹ ਵਿਪਿੰਗ ਕਰੀਮ ਦੇ ਬਰਾਬਰ ਹੀ ਬਣ ਜਾਂਦੀ ਆ। ਜੇ ਤੁਸੀਂ ਮਲਾਈ ਤੋਂ ਬਣਾਉਣੀ ਆ ਤਾਂ ਇੱਦਾਂ ਬਣਾਇਓ, ਉਹਦੇ ਵਿੱਚ ਇੱਕ ਗਲਾਸ ਦੁੱਧ ਦਾ ਪਾ ਕੇ ਬਣਾਇਓ।
1 ਲੀਟਰ ਮਤਲਬ ਕਿ ਜਿਹੜੀ ਮਲਾਈ ਲੈਣੀ ਆ ਤੇ ਇੱਕ ਗਲਾਸ ਜਿਹੜਾ ਤੁਸੀਂ 300 ਗ੍ਰਾਮ ਦਾ ਗਲਾਸ ਹੁੰਦਾ ਵਾ, ਇੱਕ ਗਲਾਸ ਤੁਸੀਂ ਦੁੱਧ ਦਾ ਲੈਣਾ ਵਾ। ਤੇ ਉਹਨੂੰ ਪਾ ਕੇ ਤੁਸੀਂ ਕੜ੍ਹਨਾ ਰੱਖ ਦਿਓ। ਜਦੋਂ ਉਹ ਹਾਫ ਰਹਿ ਜਾਊਗਾ ਤੇ ਉਹ ਸੇਮ ਚੀਜ਼ ਹੀ ਵਿਪਿੰਗ ਕਰੀਮ ਵਾਲੀ ਬਣ ਜਾਣੀ ਆ। ਜਦੋਂ ਅਸੀਂ ਇੰਡੀਆ 'ਚ ਸੀ ਤੇ ਉਦੋਂ ਮਲਾਈ ਤੋਂ ਇੱਦਾਂ ਬਣਾਉਂਦੇ ਸੀ, ਤੇ ਹੁਣ ਅਸੀਂ ਇੱਥੇ ਕੈਨੇਡਾ 'ਚ ਆ ਕੇ ਵਿਪਿੰਗ ਕਰੀਮ ਤੋਂ ਤਿਆਰ ਕਰਦੇ ਹਾਂ। ਲਓ ਜੀ, ਹੁਣ ਆਪਾਂ ਵੇਟ ਕਰਦੇ ਹਾਂ ਇਹਨੂੰ ਗਾੜ੍ਹਾ ਹੋਣ ਦੀ। ਇਹਨੂੰ 15 ਕੁ ਮਿੰਟ ਲੱਗ ਜਾਂਦੇ ਆ 1 ਲੀਟਰ ਨੂੰ ਗਾੜ੍ਹਾ ਹੋਣ ਨੂੰ। ਤੇ ਓਨਾ ਚਿਰ ਤੁਹਾਨੂੰ ਕੜਛੀ ਨਾਲ ਨਾਲ ਮਾਰਨੀ ਪੈਣੀ ਆ, ਤਾਂ ਕਿ ਆਪਣਾ ਦੁੱਧ ਥੱਲੇ ਨਾ, ਜਿਹੜੀ ਵਿਪਿੰਗ ਕਰੀਮ ਉਹ ਥੱਲੇ ਨਾ ਲੱਗ ਜਾਵੇ, ਤੇ ਫਿਰ ਜੇ ਥੱਲੇ ਲੱਗ ਜੇ ਤਾਂ ਉਹਦਾ ਸਮੈਲ ਆਉਣ ਲੱਗ ਜਾਂਦੀ ਆ। ਉਹਨੂੰ 15 ਮਿੰਟ ਹੋ ਗਏ ਵਿਪਿੰਗ ਕਰੀਮ ਨੂੰ ਕਾੜ੍ਹਦਿਆਂ ਨੂੰ, ਤੇ ਹੁਣ ਇਹ ਅੱਧੀ ਰਹਿ ਗਈ ਆ। ਤੇ ਦੇਖੋ ਜੀ, ਇਹ ਦੇਖੋ ਆਪਣਾ ਜਿਹੜਾ ਚਮਚਾ ਜਿਹਦਾ ਕਿੰਨੇ ਗਾੜ੍ਹਾ ਇਹਦਾ ਹੋ ਜਾਵੇ, ਤੇ ਕੜਛੀ ਨੂੰ ਇਹਦਾ ਲੱਗਣ ਲੱਗ ਜੇ। ਤੇ ਲਓ ਜੀ, ਹੁਣ ਆਪਾਂ ਇਹਦੇ ਵਿੱਚ ਮਿਸ਼ਰੀ ਪਾ ਦੇਣੀ ਆ। ਗੈਸ ਨੂੰ ਬੰਦ ਕਰ ਦਿਓ ਤੇ ਮਿਸ਼ਰੀ ਪਾ ਦਿਓ। ਜਿੱਦਾਂ ਆਪਾਂ 15 ਮਿੰਟ ਇਹਨੂੰ ਪਕਾਉਣਾ ਵਾ ਪਹਿਲਾਂ ਗਾੜ੍ਹਾ ਕਰਨ ਵਾਸਤੇ, ਤੇ 15 ਮਿੰਟ ਆਪਾਂ ਇਹਨੂੰ ਠੰਡੇ ਕਰਨ ਵਾਸਤੇ, ਮਿਸ਼ਰੀ ਨੂੰ ਵਿੱਚ ਘੋਲਣ ਵਾਸਤੇ ਇਹਨੂੰ ਹਿਲਾਈ ਜਾਣਾ ਵਾ, ਤਾਂ ਕਿ ਇਹਦੇ ਉੱਤੇ ਮਲਾਈ ਨਹੀਂ ਆਉਣ ਦੇਣੀ ਆਪਾਂ। ਲਓ ਜੀ, ਅਸੀਂ ਇਹਨੂੰ ਇਹਦਾ 15 ਮਿੰਟ ਹਿਲਾਵਾਂਗੇ, ਨਾਲ ਤਾਂ ਮਿਸ਼ਰੀ ਇਹਦੇ ਵਿੱਚ ਘੁਲ ਜਾਊਗੀ ਤੇ ਨਾਲੇ ਇਹ ਬਿਲਕੁਲ ਠੰਡਾ ਹੋ ਜਾਊਗਾ। ਇਹਨੂੰ ਹਿਲਾ ਹਿਲਾ ਕੇ ਠੰਡਾ ਕਰਨਾ, ਜੇ ਆਪਾਂ ਇਹਨੂੰ ਰੱਖ ਦੇਵਾਂਗੇ ਤੇ ਇਹਦੇ ਉੱਤੇ ਮਲਾਈ ਆ ਜਾਣੀ। ਦੇਖੋ ਜੀ, ਇਹਦਾ ਕਲਰ ਵੀ ਆਪਣੇ ਆਪ ਬਹੁਤ ਸੋਹਣਾ ਕਲਰ ਆਇਆ ਵਾ। ਯੈਲੋ ਕਲਰ ਪਾਉਣ ਦੀ ਲੋੜ ਨਹੀਂ, ਜਿੱਦਾਂ ਆਪਣਾ ਆਪਾਂ ਕਸਟਰਡ ਬਣਾਉਣੇ ਆ ਨਾ, ਬਿਲਕੁਲ ਉੱਦਾਂ ਦਾ ਬਣ ਜਾਂਦਾ ਵਾ। ਤੇ ਆਪਾਂ ਡੱਬੀਆਂ ਵਿੱਚ ਆਪਾਂ ਪੈਕ ਕੀਤਾ ਕਰਾਇਆ ਲੈ ਕੇ ਆਉਣੇ ਆ। ਆਪਾਂ ਕੁਛ ਵੀ ਬਣਾਉਣਾ, ਚਾਹੇ ਗਜਰੇਲਾ ਬਣਾਉਣਾ, ਚਾਹੇ ਆਈਸਕ੍ਰੀਮ ਬਣਾਉਣੀ ਆ, ਤੇ ਚਾਹੇ ਤੁਸੀਂ ਕੋਈ ਪਿੰਨੀਆਂ ਵਗੈਰਾ ਬਣਾਉਣ ਦੇ ਵਿੱਚ ਪਾਉਣਾ ਵਾ, ਤੇ ਘਰੇ ਬਣਾ ਕੇ ਰੱਖ ਲਓ। ਜਦੋਂ ਇਹਦੇ ਵਿੱਚ ਚੀਨੀ ਜਾਂ ਮਿਸ਼ਰੀ ਪੈ ਜਾਂਦੀ ਆ ਗਰਮ ਗਰਮ ਦੇ ਵਿੱਚ, ਤੇ ਇਹਦਾ ਕਲਰ ਵੀ ਯੈਲੋ ਹੋ ਜਾਂਦਾ, ਤੇ ਇਹ ਫਿਰ ਕਾਫੀ ਟਾਈਮ ਆਪਾਂ ਫਰਿੱਜ ਵਿੱਚ ਰੱਖ ਸਕਦੇ ਆ। 15-20 ਦਿਨਾਂ ਤੱਕ ਆਪਾਂ ਫਰਿੱਜ 'ਚ ਰੱਖ ਲਈਏ, ਇਹ ਖਰਾਬ ਨਹੀਂ ਹੁੰਦਾ। ਸਾਡਾ ਮਿਲਕ ਮੇਡ ਬਣ ਕੇ ਤਿਆਰ ਹੋ ਗਿਆ, ਕੰਡੈਂਸ ਮਿਲਕ। ਤੇ ਹੌਲੀ ਹੌਲੀ ਕਰਕੇ 15 ਮਿੰਟਾਂ ਵਿੱਚ ਠੰਡਾ ਕਰ ਲਿਆ ਸੀ। ਤੇ ਮੇਰੀਆਂ ਥੋੜ੍ਹੀਆਂ ਮਿਸ਼ਰੀ ਦੀਆਂ ਡਲੀਆਂ ਮੋਟੀਆਂ ਰਹਿ ਗਈਆਂ ਸੀ, ਤੇ ਇਸ ਕਰਕੇ ਤੁਸੀਂ ਮਿਸ਼ਰੀ ਨੂੰ ਥੋੜ੍ਹਾ ਚਾਹੇ ਪੀਸ ਕੇ ਪਾਉਣਾ ਹੋਵੇ ਪੀਸ ਕੇ ਪਾ ਲਿਓ, ਥੋੜ੍ਹੀਆਂ ਡਲੀਆਂ ਬਰੀਕ ਰੱਖ ਲਿਓ, ਤਾਂ ਕਿ ਮੋਟੀਆਂ ਡਲੀਆਂ ਥੋੜ੍ਹੀਆਂ ਜਿਹੀਆਂ ਮੁਸ਼ਕਲ ਨਾਲ ਘੁਲਦੀਆਂ ਨੇ। ਚਾਹੇ ਗਰਮ ਦੁੱਧ ਵੀ ਹੋਵੇ ਤਾਂ ਵੀ ਮੋਟੀ ਡਲੀ ਉਨੀ ਜਲਦੀ ਨਹੀਂ ਘੁਲਦੀ ਗੀ। ਉਹਦਾ ਕਰਕੇ ਫਿਰ ਮੈਨੂੰ 5 ਮਿੰਟ ਹੋਰ, 5-7 ਮਿੰਟ ਵੱਧ ਲੱਗ ਗਏ। ਅਸੀਂ ਤੁਹਾਨੂੰ ਦਿਖਾਉਂਦੇ ਹਾਂ ਕਿੰਨਾ ਸੋਹਣਾ ਆਪਣਾ ਕੰਡੈਂਸ ਮਿਲਕ ਬਣਿਆ। ਆਪਾਂ ਹੁਣ ਡੱਬੇ 'ਚ ਪਾ ਲੈਂਦੇ ਹਾਂ। ਅੱਧਾ ਅਸੀਂ ਪਿੰਨੀਆਂ ਬਣਾਉਣ ਦੇ ਵਿੱਚ ਪਾਉਣਾ ਵਾ ਤੇ ਅੱਧਾ ਅੱਜ ਮੈਂ ਬੱਚਿਆਂ ਨੂੰ ਆਈਸਕ੍ਰੀਮ ਬਣਾ ਕੇ ਦੇਣੀ ਆ। ਅਸੀਂ ਅੱਧਾ ਡੱਬੇ 'ਚ ਹੀ ਰੱਖ ਲਿਆ ਕਿਉਂਕਿ ਅਸੀਂ ਆਈਸਕ੍ਰੀਮ ਬਣਾਉਣੀ ਆ, ਤੇ ਅੱਧਾ ਅਸੀਂ ਪਿੰਨੀਆਂ ਵਾਸਤੇ ਕੱਢ ਲਿਆ।
ਜੀ, ਕਿੰਨਾ ਵਧੀਆ ਕੰਡੈਂਸ ਮਿਲਕ ਬਣ ਕੇ ਤਿਆਰ ਹੋਇਆ। ਮੈਂ ਤਾਂ ਸਾਰੇ ਆਪਣੇ ਭੈਣ ਭਰਾਵਾਂ ਨੂੰ ਇਹੀ ਕਹਿਣੀ ਹੈ ਕਿ ਡੱਬਾ ਬੰਦ ਤੋਂ ਪਰਹੇਜ਼ ਕਰੋ। ਬਾਜ਼ਾਰ ਵਿੱਚ ਉਹ ਡੱਬੇ ਵਿੱਚ ਪੈਕ ਜਿਹੜਾ ਮਿਲਕ ਮੇਡ ਮਿਲਦਾ ਜਾਂ ਕੰਡੈਂਸ ਮਿਲਕ ਮਿਲਦਾ, ਪਤਾ ਨਹੀਂ ਉਹ ਕਿੰਨਾ ਕੁ ਪੁਰਾਣਾ ਹੁੰਦਾ ਵਾ ਤੇ ਉਹਦੇ 'ਚ ਕੀ ਪਾ ਕੇ ਰੱਖਿਆ ਹੁੰਦਾ ਵਾ। ਤੇ ਇਸ ਕਰਕੇ ਤੁਸੀਂ ਤਾਜ਼ਾ ਘਰੇ ਬਣਾਓ ਤੇ ਤਾਜ਼ਾ ਖਾਓ। ਲਓ ਜੀ, ਆਪਣਾ ਕਿੰਨਾ ਸੋਹਣਾ ਕੰਡੈਂਸ ਮਿਲਕ ਬਣ ਕੇ ਤਿਆਰ ਹੋਇਆ। ਘਰ ਬਣਾ ਕੇ ਦੇਖਿਓ ਤੇ ਫਿਰ ਮੈਨੂੰ ਕਮੈਂਟਾਂ ਵਿੱਚ ਲਿਖਿਓ ਵੀ ਤੁਹਾਡਾ ਕੰਡੈਂਸ ਮਿਲਕ ਕਿੱਦਾਂ ਦਾ ਬਣਿਆ। ਤੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਸਾਡੇ ਚੈਨਲ ਨੂੰ ਸਪੋਰਟ ਕਰਿਓ। ਧੰਨਵਾਦ ਜੀ।